ਹਾਂਜੀ ਡੀਐਸਪੀ ਸਾਹਿਬ ਅੱਜ ਥਾਣਾ ਕਮਾਣ ਦੀ ਪੁਲਿਸ ਵੱਲੋਂ ਲੁੱਟਖੋਹਾਂ ਕਰਨ ਵਾਲੇ ਗਰੋਹ ਕਾਬੂ ਕੀਤਾ ਉਹਦੇ ਵਿੱਚ ਕਿੱਥੋਂ ਕਿੱਥੋਂ ਦੇ ਬੰਦੇ ਨੇ ਸ਼ਾਮਲ ਜਿਹੜੇ ਤੇ ਕਿੰਨੇ ਲੋਕ ਕਾਬੂ ਕੀਤੇ ਗਏ ਮਾਜੋ ਐਸਐਸਪੀ ਪਟਾਲਾ ਸਹਿਰਮੀ ਦੀ ਆਈਪੀਐਸ ਕਿਨਾਂ ਦੇ ਦਿਸ਼ਾ ਨਿਰਦੇਸ਼ ਤੇ ਜਿਹੜਾ ਨਸ਼ਿਆਂ ਅਤੇ ਜਿਹਨ ਲੁੱਟਖੋਹਾਂ ਨੂੰ ਥਲ ਪਾਉਣ ਲਈ ਇੱਕ ਮੀਮ ਵੀ ਨਹੀਂ ਹੋਈਆਂ ਇਸੇ ਤਰ੍ਹਾਂ ਇੱਕ 19 ਤਰੀਕ ਨੂੰ ਇੱਕ ਵਾਰਦਾਤ ਹੋਈ ਸੀ ਇੱਕ ਟੀਚਰ ਆਪਣੇ ਮੋਪੜ ਤੇ ਜਾ ਰਹੀ ਸੀ ਤੇ ਉਹਦੀ ਹਮ ਘੇਰ ਕੇ ਉਹ ਜਿਹੜਾ ਆਪਣਾ ਸਨੇਚਰਾਂ ਨੇ ਉਹਨਾਂ ਦੇ ਕੋਲ ਉਹ ਰੀਆਂ ਵਾਲੀਆਂ ਖੋਲੀਆਂ ਸੀ ਤੇ ਉਹਦੇ ਸੰਬੰਧ ਵਿੱਚ ਜਿਹੜਾ ਆਪਣੇ ਐਸ ਐਚਓ ਕੁਮਾਰ ਹੰਬੀਕ ਨੇ ਬਹੁਤ ਮਿਹਨਤ ਕੀਤੀ ਹੈ ਤੇ ਉਹਨੇ ਮਿਹਨਤ ਕਰਕੇ ਜਿਹੜਾ ਇਹਨਾਂ ਦੋਨਾਂ ਸਨੇਚਰਾਂ ਨੂੰ ਕਾਬੂ ਕਰ ਲਿਆ ਇਹਨਾਂ ਸਨੇਚਰਾਂ ਦੇ ਕੋਲ ਗਬਰੀ ਵੀ ਕਰ ਲਈਏ ਸਨੇਚਰਾਂ ਗੁਰਸੇਵਕ ਸਿੰਘ ਅਤੇ ਕਿਰਪਾ ਚੀ ਦੀ ਵੀੜਾ ਬੁੱਝ ਜਨ ਇਹ ਇਹਨਾਂ ਨੇ ਹੋਰ ਵੀ ਬਾਤਾਂ ਤਾਂ ਕਿਤੀਆਂ ਹੋਈਆਂ ਇਹਨਾਂ ਸੰਬੰਧ ਵਿੱਚ ਇਹਨਾਂ ਨੂੰ ਕੁਝ ਕੁਸ਼ ਕਰ ਰਹੇ ਹਨ ਤੇ ਇਸੇ ਤਰ੍ਹਾਂ ਆਪਣਾ ਇਹਨਾਂ ਦੀ ਜੋ ਵੀ ਕੁੱਝ ਪੁਸ਼ਕਿਸ਼ਾਂ ਸਾਹਮਣੇ ਆਵੇਗਾ ਉਸਨੂੰ ਸਰ ਬਣਦੀ ਕਰਦੇ ਕੀਤੇ ਸਰ ਇਹਨਾਂ ਕੋ ਕੀ ਕੀ ਰਿਕਵਰ ਹੋ ਗਿਆ ਤੇ ਇਹਨਾਂ ਦੀ ਰਿਮਾਂਡ ਵੀ ਲੈ ਜਾਊਗਾ ਇਹਨਾਂ ਦਾ ਰਿਮਾਂਡ ਲਿਆ ਹੈ ਇਹਨਾਂ ਕੋ ਜਿਹੜੀ ਜਿਹੜੀ ਬਾਲੀਆਂ ਸੀ ਉਹ ਕਬੂਲ ਕੀਤੀਆਂ ਆਪਾਂ ਨੇ ਬਾਕੀ ਉਹਦੀ ਪੁਸ਼ਕਿਸ਼ਾਂ ਚੱਲ ਰਹੀ ਹੈ ਹੋਰ ਕੋਈ ਸਰ ਇਹਨਾਂ ਕੋ ਹਥਿਆਰ वगੈਰਾ ਬਰਾਮਦ ਕੀਤਾ ਜੀ ਨਿਊਜ਼ ਦੇ ਸਬੰਧ ਵਿੱਚ ਸਾਰੀ ਪੁਸ਼ਕਿਸ਼ ਚੱਲ ਰਹੀ ਹੈ ਇਹਨਾਂ ਸਮਝੇ ਇਹਨਾਂ ਦੇ ਖਿਲਾਫ ਪਹਿਲਾਂ ਵੀ ਜਿਹੜਾ ਆਪਣਾ ਲੋਟਾ ਕੋਹ ਦੇ ਕੜਚੇ ਤਰਜਾ ਇਹ ਹੁਣ ਵੀ ਜਿਹੜਾ ਹੋਰ ਉਹਨਾਂ ਨੇ ਕਿੱਥੇ ਬਾਰਤਤ ਕੀਤੀ ਉਹਦਾ ਸਰ ਪਤਾ ਕਰਾਇਆ ਜਾਵੇਗਾ ਅਤੇ ਮੈਂ ਤੁਹਾਡੇ ਚੈ ਇਹ ਜਨਤਾ ਨੂੰ ਬੇਨਤੀ ਕਰਾਂਗਾ ਕਿ ਆਪਣਾ ਨਸ਼ਾ ਵਿਚਰਨ ਵਾਲੇ ਦੇ ਖਿਲਾਫ ਅਤੇ ਇਸ ਤਰ੍ਹਾਂ ਦੇ ਜਿਹੜਾ ਹੈ ਬੈਡ ਅੰਫਰ ਹੈ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਨੀ ਹੈ ਸਾਡਾ ਸਾਥ ਦਿਓ ਥੈਂਕ ਯੂ